ਹਾਂਜੀ, ਬਰੂਸੀਲੋਸਿਸ ਜਿਹੜੀ ਕਿ ਪਸ਼ੂਆਂ ਦੇ ਵਿੱਚ ਪੰਜਾਬੀ ਚ ਕਹਿ ਦਈਏ ਆਪਾਂ ਤੂ ਜਾਣਾ ਦੀ ਬਿਮਾਰੀ ਹੈ। ਇਹਦਾ ਬਹੁਤ ਹੀ ਪਸ਼ੂਆਂ ਤੋਂ ਬੰਦਿਆਂ ਨੂੰ ਵੀ, ਹਿਊਮਨ ਨੂੰ ਵੀ ਲੱਗ ਸਕਦੀ ਹੈ, ਹਿਊਮਨ ਤੋਂ ਪਸ਼ੂਆਂ ਨੂੰ ਵੀ ਲੱਗ ਸਕਦੀ ਹੈ। ਸੂਰਾਂ 'ਚ, ਕੁੱਤਿਆਂ 'ਚ, ਬੱਕਰੀਆਂ 'ਚ, ਇਹ ਸਾਰੇ ਕਾਸੇ 'ਚ ਹੁੰਦੀ ਹੈ ਬਿਮਾਰੀ। ਇਹਦੇ ਨਾਂ ਤੋਂ ਇੰਨਾ ਕੁ ਲੋਕ ਡਰਦੇ ਆ ਵੀ ਜੇ ਇਹ ਬਿਮਾਰੀ ਹੋ ਜੂ ਤਾਂ ਪਤਾ ਨਹੀਂ ਕੀ ਹੋ ਜੂ। ਇਹ ਕੁਛ ਨਹੀਂ ਹੁੰਦਾ। ਇਹਦਾ ਜਿਹੜਾ ਮੇਨ ਨਿਚੋੜ ਹੈ, ਆਪਣੇ ਪੀਡੀਐਫਏ ਦੇ ਪ੍ਰਧਾਨ ਹੈ ਸਰਦਾਰ ਦਲਜੀਤ ਸਿੰਘ ਜੀ ਸਦਰਪੁਰਾ, ਜਿਹੜੇ ਕਿ ਲਗਭਗ ਉਹਨਾਂ ਦਾ ਪੱਚੀ ਤੀਹ ਸਾਲ ਦਾ ਤਜਰਬਾ ਹੋ ਗਿਆ ਡੇਅਰੀ ਫਾਰਮ ਦੇ ਵਿੱਚ ਹੀ। ਉਹ ਕਹਿੰਦੇ ਵੀ ਆਪਣੇ ਪੰਜਾਬ ਦੇ ਜਿੰਨੇ ਫਾਰਮ ਸੀਗੇ, ਲਗਭਗ ਅੱਸੀ ਨੱਬੇ ਪਰਸੈਂਟ ਫਾਰਮਾਂ ਦੇ ਵਿੱਚ ਇਹ ਪ੍ਰੋਬਲਮ ਆਈ ਹੈ, ਦੁਬਾਰੇ ਸਹੀ ਵੀ ਹੋ ਜਾਂਦੀ ਹੈ, ਕੋਈ ਘਬਰਾਉਣ ਵਾਲੀ ਗੱਲ ਨਹੀਂ। ਇਹਦੇ ਵਿੱਚ ਸਾਰੀ ਡਿਟੇਲ ਤੁਸੀਂ ਪ੍ਰਧਾਨ ਸਾਹਿਬ ਤੋਂ ਸੁਣਿਓ। ਉਹਨਾਂ ਕੋਲ ਅੱਜ ਦੋ ਚਾਰ ਗਾਈਆਂ ਤੋਂ ਕੰਮ ਸ਼ੁਰੂ ਕਰਿਆ, ਛੇ ਸੌ ਗਾਂ ਹੈ ਡੇਲੀ ਦੀ, ਜਿਹੜੇ ਕਿ ਐਡੀ ਵੱਡੀ ਸੰਸਥਾ ਨੂੰ ਚਲਾ ਰਹੇ ਆ, ਤੇ ਇਹ ਡਿਟੇਲ ਦੇ ਵਿੱਚ ਦੱਸਣਗੇ ਅੱਗੇ। ਵੀਡੀਓ ਤੁਸੀਂ ਧਿਆਨ ਨਾਲ ਸੁਣਨੀ ਹੈ ਸਾਰੀ।
ਇਹ ਪਹਿਲਾਂ ਬਹੁਤ ਘਬਰਾਉਂਦੇ ਨੇ। ਹੁਣ ਆਪਣੇ ਬੰਦੇ ਕਿੰਨੇ ਜਾਨਵਰ ਮਹਿੰਗੇ ਆ, ਕਿਸੇ ਨੇ ਨਵਾਂ ਫਾਰਮ ਬਣਾਇਆ, ਉਹਦੇ ਬਰੂਸੇਲਾ ਪੋਜ਼ਿਟਿਵ ਜਾਨਵਰ ਆ ਗਏ। ਹੁਣ ਜਿਹਦੇ ਵੀਹ ਗਾਈਆਂ ਉਹਨਾਂ ਵਿੱਚੋਂ ਦਸ ਪੋਜ਼ਿਟਿਵ ਆ ਤੇ ਦਸ ਅਗਲੀਆਂ ਵੀ ਹੋਈ ਜਾਣੀਆਂ ਪੋਜ਼ਿਟਿਵ ਉਹਦੀਆਂ ਲੇਟ ਜਿਹੜੀ ਆ। ਤੁਸੀਂ ਉਹਨਾਂ ਦੀ ਵੱਛੀਆਂ ਨੂੰ ਅੱਡ ਕਰਕੇ ਵੈਕਸੀਨ ਲਾਈ ਚੱਲੋ, ਵੈਕਸੀਨ ਲਾਈ ਚੱਲੋ, ਕੋਈ ਘਬਰਾਉਣ ਦੀ ਲੋੜ ਨਹੀਂ। ਹੁਣ ਪੋਜ਼ਿਟਿਵ ਬਾਈ ਉਹਨਾਂ ਨੇ ਕਿਹਾ ਵੀ ਕਿੱਥੇ ਕੀ ਕਰੀਏ, ਕਰੋਗੇ ਕੀ ਪੋਜ਼ਿਟਿਵ? ਨਾ ਤਾਂ ਕੋਈ ਕਿਸੇ ਨੂੰ ਦੱਸ ਕੇ ਦੇ ਸਕਦੇ, ਕਿਸੇ ਨੇ ਲੈਣੀ ਨਹੀਂ, ਠੀਕ ਹੈ ਜੀ, ਨਾ ਉਹਨੂੰ ਤੁਸੀਂ ਭੇਜ ਸਕਦੇ, ਰੱਖਣੀ ਪੈਣੀ ਆ। ਉਹਦੇ ਵਿੱਚ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਕੋਈ। ਜੇ ਤੁਹਾਡੀ ਨਿਊਟ੍ਰੀਸ਼ਨ ਵਧੀਆ ਵਾ ਤਾਂ ਦਸਾਂ ਵਿੱਚੋਂ ਦੋ ਜਾਂ ਤਿੰਨ ਹੀ ਅਬੋਰਟ ਕਰਨਗੇ, ਸੱਤ ਨਹੀਂ ਅਬੋਰਟ ਕਰਨਗੇ ਜੇ ਨਿਊਟ੍ਰੀਸ਼ਨ ਵਧੀਆ ਵਾ। ਜਦੋਂ ਸਟ੍ਰੈਸ ਪੈਂਦੀ ਹੈ, ਨਿਊਟ੍ਰੀਸ਼ਨ ਮਾੜੀ ਆ, ਉਦੋਂ ਜਾ ਕੇ ਅਬੋਰਟ ਕਰਦੀ, ਨਹੀਂ ਅਬੋਰਟ ਨਹੀਂ ਕਰਨਾ। ਜੇ ਇੱਕ ਵਾਰ ਕਰ ਗਈ ਤਾਂ ਅਗਲੀ ਵਾਰ ਕਰਨਾ ਨਹੀਂ ਅਬੋਰਟ, ਜੇ ਤੁਹਾਡੀ ਨਿਊਟ੍ਰੀਸ਼ਨ ਵਧੀਆ ਵਾ। ਬਹੁਤ ਫਾਰਮ ਆ ਜਿਹੜੇ ਖਤਮ ਵੀ ਹੋਏ ਆ, ਬਹੁਤ ਫਾਰਮ ਆ ਜਿਨ੍ਹਾਂ ਨੇ ਆਪਣੇ ਆਪ ਨੂੰ ਜਿਹੜੇ ਪੋਜ਼ਿਟਿਵ ਹੋਏ, ਮੈਨੂੰ ਤਾਂ ਪਤਾ ਬਹੁਤੇ ਫਾਰਮਾਂ ਦਾ, ਪੋਜ਼ਿਟਿਵ ਹੋਏ, ਉਹਨਾਂ ਨੇ ਬੱਚਿਆਂ ਦੇ ਵੈਕਸੀਨੇਸ਼ਨ ਕੀਤੀ, ਉਸ ਤੋਂ ਬਾਅਦ ਤਿੰਨ ਚਾਰ ਪੰਜ ਸਾਲਾਂ ਬਾਅਦ ਰਿਪਲੇਸਮੈਂਟ ਹੋ ਗਈ, ਬੱਚੀਆਂ ਜਿਹੜੀਆਂ ਵੈਕਸੀਨ ਕੀਤੀਆਂ ਸੀਗੀਆਂ ਉਹ ਫਾਰਮ 'ਚ ਆ ਗਈਆਂ, ਪੋਜ਼ਿਟਿਵ ਗਾਈਆਂ ਹੌਲੀ ਹੌਲੀ ਬਾਹਰ ਨਿਕਲ ਗਈਆਂ, ਫਾਰਮ ਨੈਗੇਟਿਵ ਹੋ ਗਏ। ਇਹ ਮੈਕਸਿਮਮ ਫਾਰਮਰਾਂ ਦੀ ਕਹਾਣੀ ਹੈ ਇਹ, ਠੀਕ ਹੈ ਜੀ। ਘਬਰਾਇਆ ਨਾ ਕਰੋ। ਇੱਥੇ ਆਪਾਂ ਤਾਂ ਹੀ ਇਕੱਠੇ ਹੁੰਦੇ ਹਾਂ, ਜੇ ਤੁਹਾਨੂੰ ਲੱਗਦੀ ਹੈ ਸਲਾਹ ਕਰਿਆ ਕਰੋ, ਸਵਾਲ ਕਰਿਆ ਕਰੋ, ਜਵਾਬ ਉਹਦਾ ਤਜਰਬੇ ਨਾਲ। ਮੈਂ ਵੀ ਕੁਝ ਮੈਂ ਆਪਦਾ ਤਜਰਬਾ, ਕੁਝ ਮੇਰੇ ਆਪਣੇ ਸਾਥੀਆਂ ਦਾ ਤਜਰਬਾ ਸੁਣ ਕੇ, ਜੋ ਐਕਸਪੀਰੀਅੰਸ ਸਤਾਈ ਅਠਾਈ ਸਾਲ ਹੋ ਗਏ ਡੇਅਰੀ ਫਾਰਮ ਕਰਦੇ ਨੂੰ, ਇਹ ਤਜਰਬੇ ਆ। ਬਰੂਸੇਲਾ ਨਾਲ ਲੜਦੇ ਨੂੰ ਵੀਹ ਸਾਲ ਹੋ ਗਏ, ਠੀਕ ਹੈ ਜੀ। ਇਸ ਕਰਕੇ ਇਹਦਾ ਧਿਆਨ ਰੱਖਿਓ। ਦੂਜਾ ਨੰਬਰ ਆ, ਕਈ ਵਾਰ ਆਪਾਂ ਕਹਿ ਦਿੰਦੇ ਹਾਂ ਵੀ ਕਿੱਥੋਂ ਆ ਗਈ ਜੀ, ਕਿਵੇਂ ਆ ਗਈ, ਇੱਕ ਜਾਨਵਰ ਨੂੰ ਆਈ, ਦੋ ਨੂੰ ਆਈ, ਉਹਦਾ ਬੜੇ ਕਾਰਨ ਆ। ਤੁਹਾਡੇ ਕੋਲ ਵੈਟਰਨਰੀ ਨਹੀਂ ਆਉਂਦਾ, ਨਾਲ ਦੇ ਗੁਆਂਢੀ ਦੇ ਬੱਚਾ ਸੱਟ ਕੇ ਹਟੀ ਆ ਗਾਂ, ਉੱਥੋਂ ਹੀ ਪੈਰ ਚੱਕੇ ਉਹ ਆ ਗਿਆ। ਜਿਹੜੀ ਵੱਛੀਆਂ ਨੂੰ ਤੁਸੀਂ ਜਿੱਥੇ ਘਾਹ ਪਾਉਂਦੇ ਆ, ਆਪਣਾ ਰਾਈ ਘਾਹ ਪਾਉਂਦੇ ਆ ਜਾਂ ਆਪਾਂ ਤੂੜੀ ਪਾਉਂਦੇ ਆ, ਉੱਥੋਂ ਦੀ ਲੰਘ ਕੇ ਉਹੀ ਚੱਕ ਉਦੋਂ ਹੀ ਪਾਤੀ, ਉਹਨੇ ਪੋਜ਼ਿਟਿਵ ਹੋ ਜਾਣਾ, ਜਿਹਦੇ ਵੈਕਸੀਨ ਨਹੀਂ ਲੱਗੀ। ਬੜੇ ਕਾਰਨ ਹੈ, ਕਿੰਨੇ ਕਾਰਨ ਲੱਭੀ ਜਾਓਗੇ, ਬਹੁਤ ਕਾਰਨ ਨੇ। ਇਹ ਤਾਂ ਇੱਕ ਗੱਲ ਵੀ ਬਲੱਡ ਤੋਂ ਬਲੱਡ ਤੇ ਹੋਣੀ ਹੈ ਜਾਂ ਉਹਦਾ ਜਿਹੜਾ ਜੋ ਤੁਸੀਂ ਜੇਰ ਦਾ ਪਾਰਟ ਨਿਕਲਿਆ ਜਾਂ ਕੋਈ ਉਹ ਮੂੰਹ 'ਚ ਪੈ ਗਿਆ, ਹੱਥ 'ਚ ਪੈ ਗਿਆ, ਉਹ ਤੋਂ ਹੋਣੀ ਹੈ। ਇਸ ਕਰਕੇ ਇਹਨੂੰ ਏਡੀ ਮਤਲਬ ਜੇ ਤੁਹਾਨੂੰ ਲੱਗਦੀ ਕੋਈ ਘਬਰਾਹਟ ਆਉਂਦੀ, ਜ਼ਰੂਰ ਸਾਡੇ ਨਾਲ ਗੱਲ ਕਰਿਆ ਕਰੋ। ਇਹ ਨਾ ਹੋਵੇ ਕਿ ਬੰਦੇ ਉਸ ਤੋਂ ਘਬਰਾ ਕੇ ਸਾਰਾ ਫਾਰਮ ਦਾ ਫਾਰਮ ਹੀ ਵੇਚ ਦਿੰਦੇ ਆ, ਮੁੜ ਕੇ ਜੇ ਫੇਰ ਲੈਣ ਜਾਂਦੇ ਫੇਰ ਵੀ ਉਹ ਕੁਛ। ਵੈਕਸੀਨ ਹੀ ਇਹਦਾ ਹੱਲ ਆ। ਹਾਂ, ਇਹ ਗੱਲ ਜ਼ਰੂਰ ਆ ਵੀ ਵੈਕਸੀਨ ਆ ਨਾ ਜਿਹੜੀ, ਉਹ ਅੱਜ ਤੱਕ ਬਹੁਤ ਵੀਰ ਆ ਜਿਹੜੇ ਆਪਣੇ, ਉਹ ਜਿਹੜੇ ਤਾਂ ਵੱਡੇ ਫਾਰਮਰ ਨੇ ਜਾਂ ਜਿਹੜੇ ਜਿਨ੍ਹਾਂ ਨੂੰ ਜਿਨ੍ਹਾਂ ਦਾ ਜਿਹੜੇ ਮਿਹਨਤ ਕਰਦੇ ਆ ਵੀ ਚੱਲ ਚਲੋ ਕੋਈ ਨਹੀਂ, ਘੋਲ ਨਹੀਂ ਕਰਨੀ, ਅਸੀਂ ਸੀ ਐਂਡ ਐਫ ਤੋਂ ਲੈ ਕੇ ਆਉਣੀ ਆ, ਉਹਨਾਂ ਦੇ ਸਹੀ ਲੱਗ ਜਾਂਦੀ, ਚਾਹੇ ਬਰਸੇਲਾ ਦੀ ਆ, ਚਾਹੇ ਐਫ ਐਮ ਡੀ ਦੀ ਆ ਤੇ ਚਾਹੇ ਕੋਈ ਹੋਰ ਵੈਕਸੀਨ ਆ। ਉਹ ਜ਼ਿਆਦਾਤਰ ਜਦੋਂ ਆਪਾਂ ਜਾ ਕੇ ਆਪਣੇ ਨੇੜੇ ਦੇ ਸ਼ਹਿਰ ਦੇ ਜਿਹੜੇ ਸਟਾਕਿਸਟ ਤੋਂ ਲੈਂਦੇ ਆ, ਉੱਥੇ ਜਾ ਕੇ ਤੁਸੀਂ ਇੱਕ ਗੱਲ ਦੇਖਿਓ ਵੀ ਉੱਥੇ ਉਹਨਾਂ ਦੀਆਂ ਫਰਿੱਜਾਂ ਲਾਈਟ ਚਲੀ ਗਈ, ਉਹਨਾਂ ਨੇ ਉਸੇ ਫਰਿੱਜ ਦੇ ਵਿੱਚ ਹੀ ਵੈਕਸੀਨ ਪਈ ਆ, ਉਹ ਖਰਾਬ ਹੋ ਜਾਣੀ ਆ, ਉਹਨਾਂ ਨੇ ਤੁਹਾਨੂੰ ਚੱਕ ਕੇ ਉਹਦੀ ਦੇ ਦੇਣੀ ਆ, ਚਾਹੇ ਬਰਸੇਲਾ ਦੀ ਹੈ ਚਾਹੇ ਹੁਣ ਜੇ ਬਰਸੇਲਾ ਦੀ ਵੈਕਸੀਨ ਲਾ ਕੇ ਆਪ ਕੰਨਾਂ 'ਚ ਉਂਗਲਾਂ ਦੇ ਕੇ ਬੈਠ ਗਏ ਯਾਰ ਲਾਈ ਹੋਈ ਹੈ ਵੈਕਸੀਨ, ਤੇ ਕੱਲ੍ਹ ਨੂੰ ਕੋਈ ਪੋਜ਼ੀਟਿਵ ਜਾਨਵਰ ਦੇ ਕੋਲ ਚਲੀ ਗਈ, ਨੇੜੇ ਤੇੜੇ ਹੋਊਗੀ, ਸਾਰੀ ਪੋਜ਼ੀਟਿਵ ਹੋ ਸਕਦੀ, ਉਹ ਸਾਰਾ ਫੇਲੀਅਰ ਹੋ ਸਕਦਾ ਇਹ ਹੁੰਦਾ ਵਾ। ਇਸੇ ਤਰੀਕੇ ਨਾਲ ਬਹੁਤ ਫਾਰਮਾਂ ਤੇ ਜਿੱਥੇ ਜਿਹੜੀ ਆਈ ਆ ਆਪਣੀ ਐਫ ਐਮ ਡੀ, ਉਹਦਾ ਵੀ ਇਹੀ ਕਾਰਨ ਆ। ਐਫ ਐਮ ਡੀ ਤਾਂ ਆਉਂਦੀ ਆ, ਵੈਕਸੀਨ ਲਾਉਂਦੇ ਆਪਾਂ ਟਾਈਟਰ ਚੈੱਕ ਨਹੀਂ ਕਰਾਉਂਦੇ। ਜਿਹੜੇ ਵੀਰ ਕਹਿੰਦੇ ਬਰਸੇਲਾ ਤੋਂ ਪਹਿਲਾਂ ਵੈਕਸੀਨ ਬੱਚੇ ਦੇ ਚੈੱਕ ਕਰਾਉਣੀ ਚਾਹੀਦੀ, ਬੱਚੇ ਚੈੱਕ ਕਰਾਉਣ ਦਾ ਇਹ ਫਾਇਦਾ ਹੁੰਦਾ ਵੀ ਬੱਚੇ ਚੈੱਕ ਕਰਾਉਣ ਤੋਂ ਬਾਅਦ ਇੱਕ ਡੇਢ ਮਹੀਨੇ ਬਾਅਦ ਜਦੋਂ ਦੁਬਾਰੇ ਚੈੱਕ ਕਰਾਇਆ ਵੀ ਪਹਿਲਾਂ ਟਾਈਟਰ ਕੀ ਸੀ, ਵੈਕਸੀਨ ਦੇ ਬਾਅਦ ਚੈੱਕ ਕਰਾਇਆ ਵੀ ਟਾਈਟਰ ਬਣ ਗਿਆ, ਵੈਕਸੀਨ ਕੰਮ ਕੀਤੀ ਕਿ ਨਹੀਂ ਕੀਤੀ। ਜੇ ਟਾਈਟਰ ਨਹੀਂ ਬਣਿਆ, ਨਹੀਂ ਕੰਮ ਕੀਤਾ, ਜੇ ਟਾਈਟਰ ਬਣ ਗਿਆ ਤਾਂ ਕੰਮ ਕਰ ਗਈ। ਇਸੇ ਤਰੀਕੇ ਨਾਲ ਤੁਹਾਡੀ ਐਫ ਐਮ ਡੀ ਦੀ ਵੈਕਸੀਨ ਆ, ਘੱਟੋ ਘੱਟ ਵੈਕਸੀਨ ਲਾਉਣ ਤੋਂ ਪਹਿਲਾਂ ਪੰਜ ਸੱਤ ਜਾਨਵਰ ਚੈੱਕ ਕਰਾਓ ਵੀ ਹਾਂ ਵੀ ਇਹਦਾ ਟਾਈਟਰ ਕੀ ਹੈ, ਨਾਲੇ ਤੁਹਾਨੂੰ ਪਤਾ ਲੱਗਦਾ ਤੁਹਾਡੇ ਫਾਰਮ ਦਾ ਸਟੇਟਸ ਕੀ ਹੈ। ਫਾਰਮ ਦੇ ਵਿੱਚ ਤੁਸੀਂ ਤੁਹਾਡੀ ਮਤਲਬ ਇਮਿਊਨਿਟੀ ਬਣੀ ਹੋਈ ਹੈ ਕਿ ਨਹੀਂ ਬਣੀ ਹੋਈ, ਤੁਸੀਂ ਕਿੰਨੀ ਵਾਰ ਵੈਕਸੀਨ ਲਾਉਂਦੇ, ਦੋ ਵਾਰ ਲਾਉਂਦੇ, ਤਿੰਨ ਵਾਰ ਲਾਉਂਦੇ ਜਾਂ ਇੱਕ ਵਾਰ ਲਾਉਣੀ ਆ। ਜੇ ਤੁਸੀਂ ਵੈਕਸੀਨ ਲਾਉਣ ਤੋਂ ਪਹਿਲਾਂ ਤੁਹਾਡੀ ਉਹਦੀ ਪਹਿਲਾਂ ਹੀ ਟਾਈਟਰ ਘੱਟ ਆ, ਇਹਦਾ ਮਤਲਬ ਤੁਹਾਡੀ ਵੈਕਸੀਨ ਪਹਿਲਾਂ ਹੀ ਤੁਹਾਡਾ ਸਹੀ ਸ਼ਡਿਊਲ ਨਹੀਂ ਹੈਗਾ। ਜੇ ਤੁਹਾਨੂੰ ਪਤਾ ਵੀ ਸੌ ਤੋਂ ਉੱਪਰ ਆ ਰਿਹਾ ਵਾ ਤੇ ਫਿਰ ਦੁਬਾਰੇ ਲਾਉਣੀ ਹੈ ਵੈਕਸੀਨ, ਦੁਬਾਰੇ ਫਿਰ ਜੇ ਘੱਟ ਆਇਆ ਸੌ ਤੋਂ ਦੁਬਾਰੇ ਚੈੱਕ ਕਰ ਲਈ ਵੀ ਬਣ ਗਿਆ ਟਾਈਟਰ। ਇਸ ਕਰਕੇ ਧੋਖੇ 'ਚ ਨਹੀਂ ਰਹਿਣਾ ਚਾਹੀਦਾ। ਆਪਾਂ ਵੈਕਸੀਨ ਲਾ ਕੇ ਆਪਣਾ ਤਸੱਲੀ ਕਰ ਲੈਂਦੇ ਵੀ ਸਾਡਾ ਤਾਂ ਕੰਮ ਹੋ ਗਿਆ, ਉਹ ਕੰਮ ਨਹੀਂ ਹੁੰਦਾ ਜਿੰਨਾ ਚਿਰ ਤੁਹਾਨੂੰ ਤਸੱਲੀ ਨਹੀਂ ਵੀ ਕਿ ਵੈਕਸੀਨ ਸਹੀ ਆਈ ਆ ਔਰ ਸਹੀ ਲਾਈ ਆ। ਸਹੀ ਆਈ ਤਾਂ ਹੈਗੀ ਆ ਪਿੱਛੋਂ, ਪਰ ਡਾਕਟਰ ਨੇ ਚੱਕ ਕੇ ਤੁਹਾਡੇ ਨੇ ਸ਼ੀਸ਼ੇ ਆਪਣੇ ਬੋਟਲ ਪਾਈ ਹੋਈ ਹੈ ਜੇਬ ਦੇ ਵਿੱਚ, ਚੱਕ ਚੱਕ ਲਾਈ ਜਾਂਦਾ ਤੇ ਉਹ ਫਿਰ ਉੱਥੇ ਉਹ ਨਹੀਂ ਰੱਖੀ ਉਹਦੇ ਵਿੱਚ ਬਰਫ਼ ਦੇ ਵਿੱਚ, ਤੇ ਉੱਥੇ ਵੀ ਜਾ ਕੇ ਕੰਮ ਹੋ ਜਾਣਾ। ਇਹ ਬੜੇ ਕਾਰਨ ਨੇ। ਆਪਾਂ ਆਪਣਾ ਜਿਹੜਾ ਕੰਮ ਆ ਨਾ ਬੜੇ ਧਿਆਨ ਵਾਲਾ ਵਾ। ਇਹ ਕੰਮ ਦੇ ਵਿੱਚ ਤੁਸੀਂ ਹਰ ਚੀਜ਼ ਦੀ ਗੌਰ ਰੱਖਣੀ ਹੈ ਨਾ, ਉਹ ਵੀ ਐਂ ਕਿਵੇਂ ਹੋ ਗਿਆ, ਐਂ ਨਾ ਹੋਣ ਲਈ ਕਿਵੇਂ ਹੋ ਗਿਆ, ਤਾਂ ਆਪਣੇ ਕੋਲ ਦਸਾਂ 'ਚ ਨੌ ਸਵਾਲ ਨੇ, ਨੌ ਵਾਰ ਆਪਾਂ ਇਹ ਗਲਤੀਆਂ ਕਰਦੇ ਹਾਂ। ਆਪਾਂ ਨੂੰ ਪੂਰੀ ਗਲਤੀ ਤੋਂ ਧਿਆਨ ਰੱਖ ਕੇ ਆਪਣਾ ਕੰਮ ਕਰਨਾ ਪੈਂਦਾ। ਇਸ ਕਰਕੇ ਵੈਕਸੀਨ ਤੁਸੀਂ ਪਿਛਲੀ ਵਾਰ ਕਿਹਾ ਸੀ, ਹੁਣ ਬਰਸੇਲਾ ਦੀ ਵੈਕਸੀਨ ਆਈ, ਵੈਕਸੀਨ ਨਹੀਂ ਆ ਰਹੀ ਸੀ, ਆਪਾਂ ਪੰਜ ਹਜ਼ਾਰ ਵਾਇਲ ਦਾ ਆਰਡਰ ਦਿੱਤਾ ਉਹਦੀ ਤਾਂ ਉਹਦੀ ਆਈ ਆ ਇੰਡੀਅਨ ਇਮਿਊਨੋਲੋਜੀਕਲ ਦੀ। ਆਪਣੇ ਕਹਿਣ ਤੇ ਆਪਣਾ ਆਰਡਰ ਦੇਈ ਉਹ ਵੈਸੇ ਵੀ ਜਾਂਦੇ ਆ, ਪਰ ਆਰਡਰ ਪੀਡੀਐਫ ਨੇ ਦਿੱਤਾ ਜੀ ਉਹਨਾਂ ਨੂੰ, ਤੇ ਉਹ ਬਣਾ ਨਹੀਂ ਰਹੇ ਸੀ, ਅਸੀਂ ਕਿਹਾ ਵੀ ਅਸੀਂ ਚੱਕ ਲਾਂਗੇ ਸਾਰੀ, ਤੁਸੀਂ ਲੈ ਲੈ ਆਓ ਬਣਾ ਲਓ। ਉਹ ਵੈਸੇ ਵੀ ਵਿਕੀ ਜਾਂਦੀ ਹੈ, ਪਰ ਆਪਾਂ ਲਿਜਾ ਕੇ ਵਾਇਲਾਂ ਉੱਥੇ ਉਹ ਉੱਥੇ ਰੱਖਤੀ ਆ, ਡੀਪ ਫਰੀਜ਼ਰ ਲਿਆ ਕੇ ਰੱਖਤਾ, ਨਾਲ ਉਹਦੇ ਲਾਤਾ ਇਨਵਰਟਰ ਲਾਤਾ ਤਾਂ ਕਿ ਲਾਈਟ ਵੀ ਜਾਵੇ ਕਦੇ ਉਹ ਡਾਊਨ ਨਾ ਹੋਵੇ। ਪੀਡੀਐਫ ਦਫ਼ਤਰ ਦੇ ਵਿੱਚ ਪਈ ਆ ਬਰਸੇਲਾ ਦੀ ਵੈਕਸੀਨ, ਜਿਹਨੇ ਲੈ ਕੇ ਜਾਣੀ ਲੈ ਲੈ ਕੇ ਜਾ ਸਕਦਾ। ਹੁਣ ਤੁਹਾਡੀ ਸਹੂਲਤ ਲਈ ਕੀਤੀ ਹੈ ਕਿ ਐਫਐਮਡੀ ਦੀ ਵੈਕਸੀਨ ਵੀ ਰੱਖਣ ਲੱਗਾਂਗੇ, ਸਾਰੀ ਵੈਕਸੀਨ ਤੇ ਰੱਖਾਂਗੇ। ਜਿਹੜਾ ਬੰਦਾ ਮੀਟਿੰਗ ਤੇ ਆਇਆ ਉਹ ਲੈ ਜਾਓ, ਲੰਘਦੇ ਕਰਦੇ ਜਦੋਂ ਮਰਜ਼ੀ ਲੈ ਜਾਓ। ਮਤਲਬ ਤੁਹਾਨੂੰ ਸੀਐਨਐਫ ਵਾਂਗੂ ਸੇਮ ਸਿੱਧੀ ਵੈਕਸੀਨ ਡਾਇਰੈਕਟ ਮਿਲੂਗੀ ਤਾਂ ਕਿ ਤੁਹਾਨੂੰ ਕੋਈ ਧੋਖਾ ਨਾ ਹੋ ਸਕੇ। ਪਰ ਫਿਰ ਵੀ ਤੁਸੀਂ ਚੈੱਕ ਕਰਾਓ, ਮੈਂ ਕਹਿੰਦਾ ਫਿਰ ਵੀ ਯਕੀਨ ਚੈੱਕ ਕਰਾਓ, ਪਰ ਆਪਾਂ ਆਪਣੇ ਨੂੰ ਤਸੱਲੀ ਨਾਲ ਜਿੱਥੋਂ ਆਉਂਦੀ ਹੈ ਪਿੱਛੋਂ ਲਿਆ ਕੇ ਉਵੇਂ ਰੱਖ ਰਹੇ ਹਾਂ। ਇਹ ਤੁਹਾਡੇ ਲਈ ਸਹੂਲਤ ਆਪਾਂ ਆਪਣੇ ਲਈ ਸ਼ੁਰੂ ਕੀਤੀ ਹੈ ਤੇ।